ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਗਿਆਨੀ ਸਰਬਜੀਤ ਸਿੰਘ ਜੀ ਦੀ katha ਕਿ ਸਾਨੂੰ ਆਪਣੇ ਵਾਲਦੈਨ ਦੀ ਖਿਦਮਤ ਕਰਨੀ ਚਾਹੀਦੀ ਹੈ ਔਰ ਜਿਹੜੇ ਵਾਲਦੈਨ ਦੀ ਖਿਦਮਤ ਨਹੀਂ ਕਰਦੇ ਉਹਨਾਂ ਵਾਸਤੇ ਉਹਨਾਂ ਨੇ ਕੀ ਦੱਸਿਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਮੇਰੇ ਕੋਲ ਨਹੀਂ ਉਹ ਤੁਹਾਡੇ ਮਾਂ-ਬਾਪ ਨਾਲ ਰਿਹਾ ਜਾਂਦਾ। ਉਹ ਆਂਦੀ, ਉਹ ਪੁੱਛਦਾ ਕਿਉਂ? ਤੂੰ ਸਾਰੀ ਦਿਹਾੜੀ ਕੰਮ ਕਰਦਾ ਰਹਿਣਾ, ਇਹ ਸਾਰੀ ਦਿਹਾੜੀ ਘਰ ਬੈਠੇ ਰਹਿੰਦੇ ਆ। ਆਪਾਂ ਹੋ ਜਾਈਏ ਅੱਡ, ਚਾਰ ਫੁਲਕੇ ਲਾਇਆ ਕਰਾਂਗੀ, ਦੋ ਤੇਰੇ ਲਈ, ਖਾਲੀ ਥਾਂ ਭਰੀ ਜਾਓ। ਮੇਰੇ ਹੱਥ ਘਸ ਜਾਂਦੇ ਕੰਮ ਕਰਦੀ ਤੇ ਇਹ ਸਾਰੀ ਦਿਹਾੜੀ ਮੰਜੇ ਤੋੜਦੇ ਇੱਥੇ। ਇਸ ਕਰਕੇ ਮੈਂ ਤੇਰੇ ਮਾਂ-ਬਾਪ ਨਾਲ, ਉੱਚੀ ਬੋਲੋ ਜੀ, ਹੁਣ ਉੱਠ ਕੇ ਨਾ ਜਾਇਓ, ਤਗੜੇ ਹੋ ਕੇ ਸੁਣੀ ਜਾਇਓ। ਜਿਹੜੇ ਘਰ live ਸੁਣ ਰਹੇ ਆ, ਮੇਰੀ ਬੇਨਤੀ ਟੀਵੀ ਬੰਦ ਨਾ ਕਰਿਓ, ਕਿਉਂਕਿ ਸੁਣਨਾ ਪੈਣਾ। ਇਹ ਭਾਈ ਗੁਰਦਾਸ ਜੀ ਕਹਿ ਰਹੇ, ਮੈਂ ਥੋੜਾ ਕਹਿ ਰਿਹਾ ਕੁਝ। ਪਤਨੀ ਬਾਹੋਂ ਫੜ ਕੇ ਪਤੀ ਨੂੰ ਪਰਾਂ ਲੈ ਗਈ, ਕਹਿੰਦੀ ਮੈਂ ਤੇਰੇ ਮਾਂ-ਬਾਪ ਨਾਲ, ਉੱਚੀ ਆਵਾਜ਼ ਸਵਾਦ ਆ ਗਿਆ, ਇਦਾਂ ਬੋਲੋ, ਮੈਂ ਤੇਰੇ ਮਾਂ-ਬਾਪ ਨਾਲ ਨਹੀਂ ਰਹਿਣਾ। ਪਰ ਉਹ ਇਹ ਭੁੱਲ ਗਈ ਪਿੱਛੇ ਮੇਰਾ ਵੀ ਭਰਾ ਵਾ, ਉਹਦੀ ਵੀ ਘਰ ਵਾਲੀ ਆਈ ਆ। ਜੇ ਉਹਨੇ ਮੇਰੇ ਮਾਂ-ਬਾਪ ਨੂੰ ਕਹਿਤਾ ਜਾਂ ਮੇਰੇ ਭਰਾ ਨੂੰ ਮੇਰੀ ਭਰਜਾਈ ਨੇ ਕਹਿਤਾ, ਤੇ ਫਿਰ ਮੇਰੀ ਮਾਂ ਨੇ ਕਿਹਨੂੰ ਫੋਨ ਕਰਨਾ ਭਲਾ? ਉੱਚੀ ਬੋਲੋ। ਮੈਨੂੰ। ਮੈਨੂੰ ਕਹਿਣਾ ਵੀ ਤੂੰ ਸਰਪੰਚ ਬਣ ਕੇ ਆ ਹੁਣ, ਤੂੰ ਸਾਡੇ ਘਰ ਦੇ ਆਣ ਕੇ। ਜਿੰਨਾ ਘਰਾਂ 'ਚ ਨਨਾਣਾ ਹੱਦੋਂ ਵੱਧ ਪੇਕਿਆਂ 'ਚ ਦਖਲ ਦੇਣ ਨਾ, ਘਰ ਦੀ ਛੱਤ ਪਾਟੂ ਪਾਟੂ। ਇਹ ਸੌ ਹੱਥ ਰਸਾ। ਬਜ਼ੁਰਗੋ ਬੋਲੋ, ਤੁਹਾਨੂੰ ਤਾਂ ਜ਼ਿਆਦਾ ਤਜਰਬਾ। ਸਿਆਣੇ ਮਾਂ-ਬਾਪ ਆਂਹਦੇ ਹੁੰਦੇ ਸੀ ਧੀ ਨੂੰ, ਧੀਏ ਆਪਣੇ ਘਰ ਦਾ ਆਪ ਜਾ ਕੇ ਨਜਿੱਠ, ਸਾਨੂੰ ਆਪਣੇ ਘਰ ਦੀ ਲੜਾਈ ਆਪ ਨਜਿੱਠਣੀ ਆਉਂਦੀ ਹੈ। ਇੱਜ਼ਤ ਇਸੇ ਗੱਲ 'ਚ ਆਪਾਂ ਸਾਰੇ ਭੈਣਾਂ ਭਰਾਵਾਂ ਵਾਲੇ ਬੈਠੇ ਆ, ਉਹਨੂੰ ਕਹੋ ਧੀਏ ਤੇਰਾ ਫਰਜ਼ ਬਣਦਾ ਤੂੰ ਆਪਣਾ ਘਰ ਸਾਂਭ ਜਾ ਕੇ, ਤੂੰ ਹੱਦੋਂ ਵੱਧ ਜਾ ਕੇ ਦਖਲ ਨਾ ਦੇ, ਸਾਨੂੰ ਆਪਣਾ ਘਰ ਸਾਂਭਣਾ ਆਉਂਦਾ ਹੈ। ਦੋਵੇਂ ਪਾਤਰ ਪੇਸ਼ ਕਰਾਂਗੇ ਆਪਾਂ, ਸੁਚੱਜੇ ਘਰ ਦੀ ਧੀ ਤੇ ਕੁਚੱਜੇ ਘਰ ਦੀ ਧੀ, ਦੋਵਾਂ ਦੋਵਾਂ ਦੇ ਪਾਤਰ। ਤੇ ਜਿਸ ਘਰ 'ਚ ਧੀ ਦੇ ਪੇਕਾ ਪਰਿਵਾਰ ਵਾਲੇ, ਯਾਨੀ ਕਿ ਮੰਮੀ ਜੀ, ਧੀ ਦੀ ਮੰਮੀ ਜੀ ਹੱਦੋਂ ਵੱਧ ਦਖਲ ਦੇਵੇ, ਉੱਥੇ ਵੀ ਘਰ ਸੌਖਾ। ਇਹ ਸਾਰੀਆਂ ਗੱਲਾਂ ਬਾਣੀ 'ਚ ਭਾਈ ਗੁਰਦਾਸ ਜੀ ਨੇ ਵਾਰਾਂ 'ਚ ਲਿਖੀਆਂ ਹੋਈਆਂ, ਪਰ ਅਸੀਂ ਕਦੀ ਵਾਰਾਂ ਤੇ ਭਾਈ ਗੁਰਦਾਸ ਦੇ ਕਵਿਤ ਪੜ੍ਹ ਕੇ ਜਾਂ ਬਾਣੀ, ਅਸੀਂ ਤੇ ਅਖੰਡ ਪਾਠ ਕਰਾ ਛੱਡੇ, ਉਹ ਵੀ ਬਾਬਿਆਂ ਕੋਲੋਂ ਵੀ ਤੁਸੀਂ ਕਰ ਦਿਓ, ਸਾਡੇ ਕੋਲ ਭੇਟਾ ਲੈ ਲਿਓ। ਪਤਨੀ ਨੇ ਬਾਹੋਂ ਫੜ ਕੇ ਪਤੀ ਨੂੰ ਪਰਾਂ ਕਿਹਾ ਵੀ ਮੈਂ ਤੇਰੇ ਮਾਂ-ਬਾਪ ਨਾਲ ਨਹੀਂ ਰਹਿ ਸਕਦਾ, ਨਹੀਂ ਰਹਿ ਸਕਦੀ। ਉਹਨੇ ਪੁੱਛਿਆ ਕਾਰਨ? ਹੁਣ ਕਾਰਨ ਹੈ ਕੋਈ ਨਹੀਂ, ਸੋਨੇ ਬਣਾਤਾ ਕੋਲੋਂ ਵੀ ਇਹ ਚਿੜਚਿੜ ਕਰਦੇ ਆ, ਮੈਨੂੰ ਇਦਾਂ ਕਹਿੰਦੇ ਆ, ਮੈਨੂੰ ਇਹ ਕਹਿੰਦੇ ਆ। ਹੁਣ ਸੁਣਿਓ, ਉਹ ਵੀ ਪਿਆਰ ਚੰਨਾ ਸੀ ਅੱਗਿਓਂ। ਨੋ ਨਿਤ ਕੰਤ ਕੁਮੰਤ ਦੇ, ਨੋ ਨਿਤ ਕੀ ਦੇ ਕੁਮੰਤ, ਕੁਮਤ ਕੀ ਹੁੰਦੀ ਭਲਾ? ਪੁੱਠੀ ਮੱਤ। ਵੇਰੇ ਹੋਵਣ ਸੱਸ ਵਗੋਈ। ਹੁਣ ਵੇਰ ਲੱਗ ਪਈ ਏਦਾਂ, ਹੁਣ ਘਰ ਚ ਡਾਂਗ ਸੋਟਾ, ਹੁਣ ਵੇਖਣ ਦਾ ਇਹਦਾ ਵੇਖਣ ਦਾ ਤਰੀਕਾ ਵੀ ਬਦਲ ਗਿਆ।
ਲੱਖ ਉਪਕਾਰ ਵਿਸ ਅੱਛਾ ਜੇ ਤੇ ਸਿਆਣਾ ਹੁੰਦਾ ਕਹਿੰਦਾ ਭਾਗਾਂ ਵਾਲੀ ਇੰਜ ਨਾ ਕਹਿ, ਤੇਰਾ ਵੀ ਪਿੱਛੇ ਭਰਾ ਵਾ, ਤੇਰੀ ਵੀ ਪਿੱਛੇ ਭਰਜਾਈ ਆ, ਇਦਾਂ ਨਾ ਕਹਿ। ਉਹਨੇ ਕੀ ਕੀਤਾ? ਲੱਖ ਉਪਕਾਰ ਵਿਸਾਰ ਕੈ ਪੁੱਤ ਕਪੁੱਤ ਚੱਕੀ ਉੱਠ ਝੋਈ। ਲੱਖਾਂ ਉਪਕਾਰ ਭੁਲਾਤੇ। ਉਹ ਜਦੋਂ ਮੈਂ ਬਿਮਾਰ ਹੁੰਦਾ ਸੀ ਮੇਰੇ ਮੂੰਹ 'ਚ ਜਵੈਣ ਚਿੱਥ ਚਿੱਥ ਕੇ ਮੇਰੀ ਮਾਂ ਪਾਉਂਦੀ ਰਹੀ। ਉਹ ਸਰਦੀਆਂ ਦੇ ਦਿਨਾਂ 'ਚ ਮੈਂ ਪਿਸ਼ਾਬ ਕਰ ਦਿੰਦਾ ਸੀ, ਆਪ ਗਿੱਲੇ ਥਾਂ ਤੇ ਪੈਂਦੀ ਸੀ, ਮੈਨੂੰ ਸੁੱਕੇ ਥਾਂ ਤੇ ਪਾਉਂਦੀ ਸੀ। ਮੇਰੀ ਮਾਂ ਨੇ ਵਿਆਹ ਜਾਣਾ, ਮੈਂ ਕਿਤੇ ਮਲ ਮੂਤਰ ਕਰ ਦੇਣਾ, ਉਹਨੇ ਕੱਪੜੇ ਪਾਏ ਹੋਣੇ, ਤਿਆਰ ਹੋ ਕੇ ਤੁਰ ਲੱਗਣਾ, ਉਹਨੇ ਬੜੇ ਸਹਿਜ ਨਾਲ ਮੈਨੂੰ ਫੇਰ ਤਿਆਰ ਕਰਨਾ, ਫੇਰ ਕੱਪੜੇ ਬਦਲਨੇ, ਬੜੇ ਸਹਿਜ ਨਾਲ ਫੇਰ ਨਾਲ ਲੈ ਕੇ ਤੁਰ ਪੈਣਾ। ਇਹ ਮਾਂ ਦੇ ਹਿੱਸੇ ਆਇਆ। ਬੱਚਾ ਸਰੀਰ ਦੀ ਕਿਰਿਆ ਵੀ ਕਈ ਵਾਰੀ ਗੋਦ ਵਿੱਚ ਕਰ ਦਿੰਦਾ ਤੇ ਲਾਗੇ ਰੋਟੀ ਖਾ ਰਹੀ ਹੁੰਦੀ ਆ। ਇਹ ਮਾਵਾਂ ਨੂੰ ਪਤਾ ਵੱਡੀ ਉਮਰ ਦੀਆਂ ਨੂੰ। ਹੁਣ ਤਾਂ ਸਾਧਨ ਬੜੇ ਵੱਡੇ ਆ ਗਏ, ਹੁਣ ਤੇ ਡਾਈਪਰ ਆ ਗਏ, ਕਈ ਕੋ ਸਿਸਟਮ ਆ ਗਿਆ। ਉਹਨਾਂ ਬਜ਼ੁਰਗ ਮਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੇ ਬੱਚੇ ਕਿੱਦਾਂ ਪਾਲੇ ਆ। ਕਈ ਵਾਰੀ ਬੱਚਾ ਸਰੀਰ ਰੋਟੀ ਅਜੇ ਮਾਂ ਨੇ ਅੱਧੀ ਰੋਟੀ ਖਾਧੀ ਤੇ ਵਿੱਚੇ ਮਾਂ ਬੱਚੇ ਨੇ ਸਰੀਰ ਦੀ ਕਿਰਿਆ, ਤੇ ਉਹ ਬੱਚ- ਮਾਂ ਨੇ ਬੜੇ ਧੀਰਜ ਨਾਲ ਆਪਣੀ ਰੋਟੀ ਮੁਕਾਈ ਹੈ, ਜਾਂ ਰੋਟੀ ਵਿੱਚੇ ਛੱਡ ਦਿੱਤੀ ਆ, ਪਹਿਲਾਂ ਜਾ ਕੇ ਬੱਚੇ ਨੂੰ ਸਾਂਭਿਆ। ਉਹ ਭਲਿਆ, ਤੈਨੂੰ ਆਪਣੀ ਮਾਂ ਦਾ ਉਹ ਦਿਨ ਭੁੱਲ ਗਿਆ? ਤੈਨੂੰ ਇਹ ਸਮਾਂ ਵਿਸਰ ਗਿਆ? ਅੱਜ ਫੁੱਲ ਲੈ ਕੇ ਤੁਰਿਆ ਫਿਰਦਾ ਮਾਂ ਦੇ ਮਗਰ ਮਗਰ ਕਿ ਮੈਨੂੰ ਬੜੀ ਮਾਂ ਬੜਾ। ਮੈਂ ਪਹਿਲਾਂ ਕਹਿਤਾ ਵੀ ਐਨਾ ਜਾਰਵਿਸ ਨੇ ਜਿਹੜਾ ਉੱਨੀ ਸੌ ਸੱਤ ਵਿੱਚ ਸ਼ੁਰੂ ਕੀਤਾ ਸੀ, ਇਸ ਭਾਵਨਾ ਨਾਲ ਸ਼ੁਰੂ ਕੀਤਾ ਸੀ ਕਿ ਲੋਕਾਂ ਨੂੰ ਕਿਤੇ ਮਾਂ ਭੁੱਲ ਨਾ ਜਾਏ, ਪਰ ਸਮਾਂ ਪਾ ਕੇ ਉੱਨੀ ਸੌ ਵਿੱਚ ਉਹ ਵੀ ਕਮਰਸ਼ੀਅਲ ਬਣ ਗਿਆ। ਲੋਕ ਕਾਰਡ ਦੇਣ ਲੱਗ ਪਏ ਤੇ ਕਾਰਡ ਲੈਣ ਲੱਗ ਪਏ। ਲੱਖ ਉਪਕਾਰ ਵਿਸਾਰ ਕੈ ਪੁੱਤ ਕਪੁੱਤ ਚੱਕੀ ਉੱਠ ਝੋਈ। ਪੁੱਤ ਵੀ ਆਪਣੀ ਮਾਂ ਨੂੰ ਦਾ, ਮਾਂ ਬਸ ਹੁਣ, ਏਦਾਂ ਕਹਿੰਦਾ, ਮਾਂ ਬਸ ਹੁਣ ਅਸੀਂ ਦੋਵੇਂ ਜੀ ਤੁਹਾਡੇ ਨਾਲ, ਉੱਚੀ ਬੋਲੋ, ਨਹੀਂ ਰਹਿ ਸਕਦੇ। ਇੱਕ ਹੁੰਦਾ ਖੁਸ਼ੀ ਨਾਲ ਕਿਤੇ ਪੁੱਤਰ ਕਾਰੋਬਾਰ ਕਰਦਾ ਜਾਂ ਨੌਕਰੀ ਇਦਾਂ ਦੀ ਆ, ਉੱਥੇ ਮਾਂ-ਬਾਪ ਖੁਸ਼ੀ ਨਾਲ ਆਂਦੇ ਆ, ਤੁਸੀਂ ਪੁੱਤਰ ਆਪਣੀ ਜ਼ਿੰਦਗੀ ਜਿਓ, ਜਾ ਕੇ ਉੱਥੇ ਜੌਬ ਕਰਦੇ ਦੋਵੇਂ ਜੀ ਉੱਥੇ। ਇਹ, ਇਹ ਇੱਕ ਅਲੱਗ ਵਿਸ਼ਾ ਵਾ, ਉਹ ਵੀ ਫੇਰ ਆਉਂਦੇ ਜਾਂਦੇ ਰਹਿੰਦੇ ਆ, ਇਹ ਇੱਕ ਅਲੱਗ ਟੌਪਿਕ ਆ। ਪਰ ਜਿੱਥੇ ਜਾਣਾ ਵੀ ਕਿਤੇ ਨਹੀਂ ਤੇ ਉੱਥੇ ਵੀ ਦਿਮਾਗ 'ਚ ਆ ਜੇ ਕਿ ਹੁਣ ਅਸੀਂ ਦੋਵੇਂ ਜੀ ਤੁਹਾਡੇ ਨਾਲ, ਸਾਡੀ ਪ੍ਰਾਈਵੇਸੀ ਆ। ਪਰ ਉਹਨਾਂ ਨੂੰ ਇਹ ਚੇਤਾ ਭੁੱਲ ਗਿਆ ਵੀ ਕਦੀ ਸਾਡੇ ਬੱਚਿਆਂ ਦੀ ਵੀ ਪ੍ਰਾਈਵੇਸੀ ਆਉਣੀ ਆ। ਸਾਧ ਸੰਗਤ ਜੀ, ਇੱਕ ਬੇਨਤੀ ਕਰਾਂ, ਇੱਕ ਸਮਾਂ ਆਉਂਦਾ ਬਜ਼ੁਰਗਾਂ ਨੂੰ ਸਾਡੇ ਕੋਲ ਚਾਹੀਦਾ ਕੁਝ ਨਹੀਂ। ਕਿ ਤੁਸੀਂ ਕੀ ਸਮਝੋ ਸਾਰੀਆਂ ਬਿਮਾਰੀਆਂ ਦੀ ਜਿਹੜੀ ਜਿਹੜਾ ਇਲਾਜ ਆ ਦਵਾਈਆਂ ਵਾ? ਨਾ।
ਮੈਂ ਆਪਣੇ ਤਜਰਬੇ ਚੋਂ ਗੱਲ ਕਹਿ ਰਿਹਾ ਸੀ, ਤਿੰਨ ਭਰਾ ਇੱਕੇ ਘਰ 'ਚ ਰਹਿੰਦੇ ਆ। ਮੈਂ ਸਾਰਾ ਦਿਨ ਜਦੋਂ ਜਦੋਂ ਵੀ ਕਿਤੇ ਵਿਚਰ ਕੇ, ਜਦੋਂ ਤੱਕ ਆਪਣੀ ਮਾਂ ਦੇ ਬੈੱਡ ਤੇ ਮੰਜੇ ਤੇ ਬਹਿ ਕੇ ਉਹਦੇ ਨਾਲ ਗੱਲ ਨਾ ਕਰ ਲਵਾਂ, ਸੱਚ ਹੈ ਉਦੋਂ ਤੱਕ ਇੰਝ ਲੱਗਦਾ ਵੀ ਅੱਜ ਦਿਨ ਮੁਕੰਮਲ ਨਹੀਂ ਹੋਇਆ। ਇੱਥੋਂ ਵੀ ਰੋਜ਼ਾਨਾ ਰੋਜ਼ ਰੂਟੀਨ 'ਚ ਇੱਕ ਵਾਰ ਜਾਂ ਦੋ ਵਾਰ ਮੈਂ ਰੋਜ਼ ਮਾਂ ਨਾਲ ਗੱਲ ਕਰਨੀ ਹੈ। ਇਹ ਮੈਂ ਪਹਿਲਾਂ ਕਹਤਾ, ਜਿੰਨਾ ਕੋਈ ਚੀਜ਼ਾਂ ਨਹੀਂ ਹੁੰਦੀਆਂ, ਖੁੱਸ ਜਾਂਦੀਆਂ, ਫੇਰ ਪਤਾ ਲੱਗਦਾ ਸਾਨੂੰ। ਕਦਰ ਕਰੋ ਜਿੰਦੇ ਜੀ, ਮਗਰੋਂ ਦੇਸੀ ਘਿਓ ਦੇ ਟੀਨ ਮੂੰਹ 'ਚ ਪਾਉਣ ਦਾ ਕੋਈ ਲਾਭ ਨਹੀਂ। ਮਗਰੋਂ ਮੰਜੇ, ਬਿਸਤਰੇ, ਰਜਾਈਆਂ, ਤਲਾਈਆਂ, ਕੌਲੀਆਂ, ਚਿਮਚੇ, ਸਰਾਣੇ, ਗਲਾਸ, ਮਹਿੰਗੀਆਂ ਜੁੱਤੀਆਂ ਐਦਾਂ ਪੰਡ ਬੰਨ੍ਹ ਕੇ ਨਾ ਐਦਾਂ ਅੱਗੇ ਰੱਖੇ ਹੁੰਦੇ, ਇਹ ਮਹਾਰਾਜ ਵਿਛੜੀ ਆਤਮਾ ਨੂੰ ਪਹੁੰਚਾਓ। ਲਓ ਜੀ, ਦੱਸੋ ਜੀ ਭਲਾ ਜੁੱਤੀ ਆਤਮਾ ਨੇ ਪਾਉਣੀ ਕਿ ਸਰੀਰ ਨੇ? ਬੋਲ ਕੇ ਦੱਸਿਓ ਭਲਾ। ਮਗਰੋਂ ਸਮਾਨ ਪਹੁੰਚਾ ਰਹੇ ਹੁੰਦੇ ਆਪਾਂ ਮਗਰੋਂ, ਜਿਉਂਦੇ ਜੀ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ katha, ਜਿਹੜੀ ਕਿ ਬੜੀਆਂ ਵਧੀਆ ਸੱਚੀਆਂ ਗੱਲਾਂ ਕਰਨ ਡਏ ਸੀ। ਔਰ ਬਿਲਕੁਲ ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਇੰਝ ਹੀ ਹੁੰਦਾ ਵਾ ਕਿ ਨੌਵਾਂ ਪੁੱਤਾਂ ਨੂੰ ਆਪਣੇ ਮਾਂ-ਬਾਪ ਨਾਲੋਂ ਅਲੱਗਾ ਕਰਨਾ ਚਾਹੁੰਦੀਆਂ ਵੈ, ਲੇਕਿਨ ਜਿਹੜਾ ਪੁੱਤ ਹੈ ਉਹਨੂੰ ਇਹ ਸੋਚਣਾ ਚਾਹੀਦਾ ਵੈ ਕਿ ਮੈਂ ਇੱਕ ਛੋਟਾ ਸੀ, ਮੈਨੂੰ ਚੱਲਣਾ ਵੀ ਨਹੀਂ ਸੀ ਆਉਂਦਾ, ਮੈਨੂੰ ਖਾਣਾ ਨਹੀਂ ਸੀ ਆਉਂਦਾ, ਪੀਣਾ ਨਹੀਂ ਸੀ ਆਉਂਦਾ, ਕੁਛ ਵੀ ਕਰਨਾ ਨਹੀਂ ਸੀ ਆਉਂਦਾ। ਉਹ ਕਿਹਨੇ ਸਿਖਾਇਆ? ਮਾਂ ਬਾਪ ਨੇ। ਔਰ ਉਹ ਵੱਡਾ ਹੋਇਆ, ਉਹਦੇ ਸਾਰੇ ਅਖਰਾਜਾਤ ਕਿਹਨੇ ਪੂਰੇ ਕੀਤੇ? ਮਾਂ ਬਾਪ ਨੇ। ਉਹਦੀ ਹਰ ਖਵਾਹਿਸ਼ ਮਾਂ ਬਾਪ ਨੇ ਪੂਰੀ ਕੀਤੀ। ਔਰ ਅੱਜ ਉਹਨੂੰ ਹੀ ਉਹ ਅਲੱਗਾ ਹੋਣ ਦਾ, ਆਪਣੀ ਬੀਵੀ ਦੇ ਪਿੱਛੇ ਲੱਗ ਕੇ ਉਹਨਾਂ ਨੂੰ ਛੱਡਣ ਦੀਆਂ ਗੱਲਾਂ ਕਰਦਾ ਵਾ। ਇਹੋ ਜਿਹਾ ਜਿਹੜੀਆਂ ਕੰਮ ਹੈ ਇਹ ਨਹੀਂ ਹੋਣੇ ਚਾਹੀਦੇ, ਕਿਉਂਕਿ ਉਹ ਸਹੀ ਕਹਿੰਦੇ ਆ ਕਿ ਇੱਕ ਬਾਪ ਜਿਹੜਾ ਨਾ ਉਹ ਦਸ ਬੇਟੇ ਪਾਲ ਸਕਦਾ ਵਾ, ਲੇਕਿਨ ਦਸ ਬੇਟੇ ਇੱਕ ਬਾਪ ਨੂੰ ਨਹੀਂ ਪਾਲ ਸਕਦੇ। ਉਹ ਕਹਿਣਗੇ ਕਿ ਤੂੰ ਪਾਲ ਲਾ, ਤੂੰ ਪਾਲ ਲਾ। ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਸੋਚ ਹੋਣੀ ਚਾਹੀਦੀ ਹੈ ਕਿ ਸਾਡੇ ਵਾਲਦੈਨ ਨੇ ਸਾਨੂੰ ਛੋਟੇ ਹੁੰਦਿਆਂ ਨੂੰ ਸਾਨੂੰ ਪਾਲਿਆ, ਸਾਡੀ ਖਵਾਹਿਸ਼ਾਤ ਪੂਰੀ ਕੀਤੀ, ਅਸੀਂ ਚੱਲ ਵੀ ਨਹੀਂ ਸੀ ਸਕਦੇ, ਸਾਨੂੰ ਚਲਾਇਆ। ਔਰ ਇਸੇ ਤਰ੍ਹਾਂ ਹੀ ਆਪਣੇ ਮਾਂ ਬਾਪ ਦੇ ਨਾਲ ਅੱਛਾ ਸਲੂਕ ਕਰਨਾ ਚਾਹੀਦਾ, ਜਿਸ ਤਰ੍ਹਾਂ ਕਿ ਕਿ ਆਪਣੇ ਮਾਂ ਬਾਪ ਨੂੰ ਉਫ ਵੀ ਨਹੀਂ ਕਹਿਣਾ ਚਾਹੀਦਾ, ਉਹਨਾਂ ਅੱਗੇ ਬੋਲਣਾ ਵੀ ਨਹੀਂ ਚਾਹੀਦਾ, ਉੱਚੀ ਆਵਾਜ਼ ਦੇ ਵਿੱਚ ਵੀ ਨਹੀਂ। ਔਰ ਅੱਜ ਕੱਲ੍ਹ ਦੇ ਜਿਹੜਾ ਸਮਾਜ ਦੇ ਵਿੱਚ ਨਜ਼ਰ ਆਉਂਦਾ ਵਾ ਕਿ ਜਿਹੜੀ ਔਲਾਦ ਹੈ ਆਪਣੇ ਵਾਲਦੈਨ ਨੂੰ ਛੱਡਣ ਦੀਆਂ ਗੱਲਾਂ ਕਰਦੀ ਹੈ ਆਪਣੀਆਂ ਬੁੱਢੀਆਂ ਦੇ ਪਿੱਛੇ ਲੱਗ ਕੇ, ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਔਰ ਇਹੋ ਜਿਹੀਆਂ ਜਿਹੜੀਆਂ ਬੀਵੀਆਂ ਉਹਨਾਂ ਨੂੰ ਵੀ ਸੋਚ ਹੋਣੀ ਚਾਹੀਦੀ ਹੈ ਕਿ ਅਸੀਂ ਵੀ ਤਾਂ ਪਿੱਛੇ ਆਪਣੇ ਮਾਂ ਬਾਪ ਛੱਡ ਕੇ ਆਏ, ਅਗਰ ਉਹਨਾਂ ਦੇ ਨਾਲ ਕੋਈ ਇਹੋ ਜਿਹਾ ਸਲੂਕ ਕਰੇ ਤਾਂ ਕੀ ਬਣੇਗਾ। ਇਹ ਇੱਕ ਗਲਤ ਸੋਚ ਹੈ ਕਿ ਅਸੀਂ ਅਲੱਗਾ ਹੋ ਜਾਈਏ, ਅਸੀਂ ਆਪਣਾ ਖੁਦ ਪਕਾਈਏ ਖਾਈਏ, ਇਹ ਕੰਮ ਨਹੀਂ ਕਰਦੇ। ਸਾਰੀ ਜ਼ਿੰਦਗੀ ਉਹਨਾਂ ਨੇ ਤਾਂ ਤੁਹਾਡੇ ਵਾਸਤੇ ਕੰਮ ਕੀਤੇ ਆ ਨਾ। ਅਗਰ ਅੱਜ ਉਹ ਬੁੱਢੇ ਹੋ ਗਏ, ਉਹਨਾਂ ਦੇ ਸਕੂਨ ਦੇ ਦਿਨ ਆ, ਤਾਂ ਤੁਸੀਂ ਕੀ ਅਸੀਂ ਉਹਨਾਂ ਦੇ ਨਾਲ ਇੰਝ ਦਾ ਸਲੂਕ ਕਰਾਂਗੇ? ਇਹ ਗਲਤ ਕੰਮ ਹੈ। ਸਾਨੂੰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਗੁਰੂ ਸਾਹਿਬਾਨ ਨੇ ਵੀ ਇਹੀ sikhi ਦਿੱਤੀ ਕਿ ਆਪਣੇ ਵਾਲਦੈਨ ਦੀ ਖਿਦਮਤ ਕਰੋ, ਉਹਨਾਂ ਦੇ ਅੱਗੇ ਕਿ ਉੱਚੀ ਆਵਾਜ਼ 'ਚ ਬੋਲੋ ਵੀ ਨਾ, ਔਰ ਸਾਨੂੰ ਇਸ ਗੱਲ 'ਤੇ ਅਮਲ ਕਰਨਾ ਚਾਹੀਦਾ। ਬਾਕੀ ਮੈਨੂੰ ਤੇ ਇਹਨਾਂ ਦੀ katha ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।